ਕੋਕਰੂ ਦਾ ਡਿੱਗ ਪਿਆ ਪੱਤਾ ਨੀ ਜਠਾਣੀਏ, ਜੇਠ ਮੇਰਾ ਪੁੱਜ ਕੇ ਕਪੱਤਾ ਨੀ ਜਠਾਣੀਏ। ਕੋਕਰੂ ਦਾ ਡਿੱਗ ਪਿਆ ਪੱਤਾ ਨੀ ਜਠਾਣੀਏ, ਜੇਠ ਮੇਰਾ ਪੁੱਜ ਕੇ ਕਪੱਤਾ ਨੀ ਜਠਾਣੀਏ। ਵੱਖਰੀ ਕਰਾਂਗੇ ਭੈਣਾਂ ਐਤਕਾਂ ਵਬਾਹੀ ਨੀ, ਸਹਿਮਿਆ ਹੀ ਰਹਿੰਦਾ ਮੇਰਾ ਚੰਨ ਜਿਹਾ ਮਾਹੀ ਨੀ। ਮੈਂ ਨਹੀਂ ਲੈ ਕੇ ਜਾਣਾ ਉਹਦਾ ਪੱਤਾ ਨੀ ਜਠਾਣੀਏ, ਨਹੀਂਓ ਲੈ ਕੇ ਜਾਣਾ ਉਹਦਾ ਪੱਤਾ ਨੀ ਜਠਾਣੀਏ। ਜੇਠ ਮੇਰਾ ਪੁੱਜ ਕੇ ਕਪੱਤਾ ਨੀ ਜਠਾਣੀਏ, ਜੇਠ ਮੇਰਾ ਪੁੱਜ ਕੇ ਕਪੱਤਾ ਨੀ ਜਠਾਣੀਏ। ਕੁੰਜੀ ਗੋਸੇ ਕੀਤਾ ਦਾਣਾ ਫੱਕਾ ਵਿੱਚ ਵੱਟ ਕੇ, ਬੋਤਲਾਂ ਦੇ ਰਾਹੀਂ ਸੁੱਟ ਦਿੱਤਾ ਘਰ ਪੱਟ ਕੇ। ਕੁੰਜੀ ਗੋਸੇ ਕੀਤਾ ਦਾਣਾ ਫੱਕਾ ਵਿੱਚ ਵੱਟ ਕੇ, ਬੋਤਲਾਂ ਦੇ ਰਾਹੀਂ ਸੁੱਟ ਦਿੱਤਾ ਘਰ ਪੱਟ ਕੇ। ਦੱਸਦਾ ਹੈ ਸਾਹਾਂ ਦਾ ਚੁਪੱਤਾ ਨੀ ਜਠਾਣੀਏ, ਜੇਠ ਮੇਰਾ ਪੁੱਜ ਕੇ ਕਪੱਤਾ ਨੀ ਜਠਾਣੀਏ। ਕੋਕਰੂ ਦਾ ਡਿੱਗ ਪਿਆ ਪੱਤਾ ਨੀ ਜਠਾਣੀਏ, ਜੇਠ ਮੇਰਾ ਪੁੱਜ ਕੇ ਕਪੱਤਾ ਨੀ ਜਠਾਣੀਏ। ਗੱਲੇ ਗੱਲੇ ਡਾਂਗ ਉੱਤੇ ਰੱਖਦਾ ਏ ਹੱਥ ਨੀ, ਬੁੱਢੇ ਬਾਰੇ ਉਹਦਾ ਕਿਹਾ ਫੱਟਿਆ ਏ ਰੱਥ ਨੀ। ਗੱਲੇ ਗੱਲੇ ਡਾਂਗ ਉੱਤੇ ਰੱਖਦਾ ਏ ਹੱਥ ਨੀ, ਬੁੱਢੇ ਬਾਰੇ ਉਹਦਾ ਕਿਹਾ ਫਟਿਆ ਏ ਰੱਥ ਨੀ। ਝਾਗ ਤੂੰ ਜ਼ਮਾਨੇ ਦਾ ਨਖੱਤਾ ਨੀ ਜਠਾਣੀਏ, ਜੇਠ ਮੇਰਾ ਪੁੱਜ ਕੇ ਕਪੱਤਾ ਨੀ ਜਠਾਣੀਏ, ਜੇਠ ਮੇਰਾ ਪੁੱਜ ਕੇ ਕਪੱਤਾ ਨੀ ਜਠਾਣੀਏ। ਕੋਕਰੂ ਦਾ ਡਿੱਗ ਪਿਆ ਪੱਤਾ ਨੀ ਜਠਾਣੀਏ, ਜੇਠ ਮੇਰਾ ਪੁੱਜ ਕੇ ਕਪੱਤਾ ਨੀ ਜਠਾਣੀਏ। ਛੱਲਾ ਛੱਲਾ ਆਉਂਦੀ ਦਾ ਲੁਹਾ ਲਿਆ ਨੀ ਸੱਸ ਨੇ, ਅਜੇ ਤਿੱਕ ਸਾਡੇ ਤੇ ਸ਼ਰੀਕ ਰਹੇ ਹੱਸਦੇ। ਛੱਲਾ ਛੱਲਾ ਆਉਂਦੀ ਦਾ ਲੁਹਾ ਲਿਆ ਨੀ ਸੱਸ ਨੇ, ਅਜੇ ਤੱਕ ਸਾਡੇ ਤੇ ਸ਼ਰੀਕ ਰਹੇ ਹੱਸਦੇ। ਪੇਕਿਆਂ ਦਾ ਪਾਵਾਂ ਲੀੜਾ ਲੱਤਾ ਨੀ ਜਠਾਣੀਏ, ਜੇਠ ਮੇਰਾ ਪੁੱਜ ਕੇ ਕਪੱਤਾ ਨੀ ਜਠਾਣੀਏ। ਕੋਕਰੂ ਦਾ ਡਿੱਗ ਪਿਆ ਪੱਤਾ ਨੀ ਜਠਾਣੀਏ, ਜੇਠ ਮੇਰਾ ਪੁੱਜ ਕੇ ਕਪੱਤਾ ਨੀ ਜਠਾਣੀਏ। ਮਹਿੰਦੀ ਵਾਲੇ ਹੱਥਾਂ ਨਾਲ ਗੋਹਾ ਪੈਂਦਾ ਪੱਥਣਾ, ਖੌਰੇ ਇਹ ਕਲੇਸ਼ ਕਿਹਦੇ ਸਾਡੇ ਗਲੋਂ ਲੱਥਣਾ। ਮਹਿੰਦੀ ਵਾਲੇ ਹੱਥਾਂ ਨਾਲ ਗੋਹਾ ਪੈਂਦਾ ਪੱਥਣਾ, ਖੌਰੇ ਇਹ ਕਲੇਸ਼ ਕਿਹਦੇ ਸਾਡੇ ਗਲੋਂ ਲੱਥਣਾ। ਪੀਲਾ ਪੀਲਾ ਹੋਇਆ ਚੂੜਾ ਰੱਤਾ ਨੀ ਜਠਾਣੀਏ, ਜੇਠ ਮੇਰਾ ਪੁੱਜ ਕੇ ਕਪੱਤਾ ਨੀ ਜਠਾਣੀਏ, ਜੇਠ ਮੇਰਾ ਪੁੱਜ ਕੇ ਕਪੱਤਾ ਨੀ ਕੋਕਰੂ ਦਾ ਡਿੱਗ ਪਿਆ ਪੱਤਾ ਨੀ ਜਠਾਣੀਏ, ਜੇਠ ਮੇਰਾ ਪੁੱਜ ਕੇ ਕਪੱਤਾ ਨੀ ਜਠਾਣੀਏ। ਤੂੰ ਵੀ ਕਿਤੇ ਭੈਣਾਂ ਵਾਂਗ ਰੱਖਦੀ ਜੇ ਪਿਆਰ ਨੀ, ਔਖੀ ਸੌਖੀ ਤਾਂ ਵੀ ਲੈਂਦੀ ਜ਼ਿੰਦਗੀ ਗੁਜ਼ਾਰ ਨੀ। ਤੂੰ ਵੀ ਕਿਤੇ ਭੈਣਾਂ ਵਾਂਗ ਰੱਖਦੀ ਜੇ ਪਿਆਰ ਨੀ, ਔਖੀ ਸੌਖੀ ਤਾਂ ਵੀ ਲੈਂਦੀ ਜ਼ਿੰਦਗੀ ਗੁਜ਼ਾਰ ਨੀ। ਤੇਰਾ ਵੀ ਸੁਭਾਅ ਹੈ ਬਹੁਤਾ ਤੱਤਾ ਨੀ ਜਠਾਣੀਏ, ਜੇਠ ਮੇਰਾ ਪੁੱਜ ਕੇ ਕਪੱਤਾ ਨੀ ਜਠਾਣੀਏ। ਮੈਂ ਨਹੀਂ ਲੈ ਕੇ ਜਾਣਾ ਉਹਦਾ ਪੱਤਾ ਨੀ ਜਠਾਣੀਏ, ਨਹੀਂਓ ਲੈ ਕੇ ਜਾਣਾ ਉਹਦਾ ਪੱਤਾ ਨੀ ਜਠਾਣੀਏ, ਜੇਠ ਮੇਰਾ ਪੁੱਜ ਕੇ ਕਪੱਤਾ ਨੀ ਜਠਾਣੀਏ। ਕੋਕਰੂ ਦਾ ਡਿੱਗ ਪਿਆ ਪੱਤਾ ਨੀ ਜਠਾਣੀਏ, ਜੇਠ ਮੇਰਾ ਪੁੱਜ ਕੇ ਕਪੱਤਾ ਨੀ ਜਠਾਣੀਏ, ਜੇਠ ਮੇਰਾ ਪੁੱਜ ਕੇ ਕਪੱਤਾ ਨੀ ਜਠਾਣੀਏ।